ਬੀਤੇ ਦਿਨੀ Punjab ਦੇ ਵੱਖ-ਵੱਖ ਇਲਾਕਿਆਂ 'ਚ ਪਈ ਬਾਰਿਸ਼ ਤੇ ਹੋਈ ਗੜੇਮਾਰੀ, ਜਿੱਥੇ ਕਈ ਇਲਾਕਿਆਂ 'ਚ ਤਾਂ ਬਰਫ਼ ਦੇ ਡਲਿਆਂ ਦੇ ਢੇਰ ਲੱਗ ਗਏ, ਜਿਵੇਂ ਕਿ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਆਮ ਲੋਕ, ਸ਼ਹਿਰ ਵਾਸੀ ਤਾਂ ਇਹ ਸੋਚਦੇ ਹੈ ਕਿ ਸ਼ੁਕਰ ਹੈ ਉਹਨਾਂ ਨੂੰ ਗਰਮੀ ਤੋਂ ਰਾਹਤ ਮਿਲੀ, ਪਰ ਜਨਾਬ ਉੱਥੇ ਇਸ ਬਾਰਿਸ਼ ਤੇ ਗੜੇਮਾਰੀ ਦਾ ਇਹ ਦੂਜਾ ਰੂਪ ਵੀ ਤੁਹਾਡੇ ਰੂਬਰੂ ਕਰਾਉਂਦੇ ਹਾਂ, ਜਿੱਥੇ ਤਸਵੀਰਾਂ Punjab ਦੇ ਵੱਖ-ਵੱਖ ਇਲਾਕਿਆਂ ਸ਼੍ਰੀ ਅਨੰਦਪੁਰ ਸਾਹਿਬ, ਸਮਰਾਲਾ, ਖੰਨਾ ਤੇ ਜਲੰਧਰ ਦੀਆਂ ਨੇ, ਜਿੱਥੇ ਮੰਡੀਆਂ 'ਚ ਖੜੇ ਕਿਸਾਨ ਨੇ ਜਿਨ੍ਹਾਂ ਦੀ ਮਿਹਨਤ ਪੱਕੀ ਹੋਈ ਕਣਕ ਵਾਢੀ ਤੋਂ ਬਾਅਦ ਮੰਡੀਆਂ 'ਚ ਪਈ ਸੀ। ਇਹਨਾਂ ਨੂੰ ਉਮੀਦ ਸੀ ਕਿ ਮਿਹਨਤ ਦਾ ਮੁੱਲ ਪਵੇਗਾ ਤੇ ਬਾਰਿਸ਼ ਤੇ ਗੜੇਮਾਰੀ ਦੇ ਨਾਲ ਇਹ ਕਣਕ ਦਾ ਹਾਲ ਦੇਖ ਲਓ। ਕਈਆਂ ਦੀ ਤਾਂ ਹਾਲੇ ਵਾਢੀ ਵੀ ਨਹੀਂ ਸੀ ਹੋਈ ਤੇ ਉਤੋਂ ਖੜੀ ਫਸਲ ਦਾ ਜੋ ਨੁਕਸਾਨ ਹੋਵੇਗਾ ਉਸ ਦਾ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ। ਉੱਥੇ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਦੇਸ਼ ਦੇ ਅੰਨਦਾਤੇ ਨੂੰ ਬਾਜ਼ਾਰਾਂ 'ਚ ਥਾਂ-ਥਾਂ ਤੇ ਰੁਲਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਮੰਡੀ 'ਚ ਕਣਕ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਗਈ ਸੀ, ਪਰ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ।
ਇਹ ਤਾਂ ਹੋਇਆ ਹੀ ਮਾੜਾ ਮੋਟਾ ਹੀ, ਖੇਤਾਂ ਵਾਲੀ ਦਾ ਬਹੁਤ ਹੈ।
ਕਿੰਨਾ ਕੁ ਝਾੜ ਘੱਟ ਜੂ ਉਹਦੇ ਨਾਲ?
ਝਾੜ ਵੀ ਜਿੱਥੇ ਤਾਂ ਮਾੜੀ ਹਵਾ ਤੇਜ਼ ਚੱਲ ਗਈ, ਉੱਥੇ ਚੌਥਾ ਹਿੱਸਾ ਉੱਡ ਜੂਗਾ। ਜਿੱਥੇ ਮਤਲਬ ਕਾਕੜੇ ਪਏ, ਉੱਥੇ ਬਹੁਤੀ ਉੱਡ ਗਈ। ਤੇ ਉਹ ਕਣਕ ਬੰਦੇ ਨੂੰ ਵਿੱਚ ਹੀ ਲੰਘਣ ਨਹੀਂ ਸੀ ਦਿੰਦੀ, ਬੱਲੀਆਂ ਟੁੱਟਦੀਆਂ ਸੀ, ਅਗਲੇ ਮੀਂਹ ਨਾਲ ਗਲ ਚੁੱਕੀ।
ਮਤਲਬ ਜਿਹੜੀ ਕਿਸਾਨੀ ਨੂੰ ਮਾਰ ਪੈ ਰਹੀ ਹੈ, ਕੁਛ ਤਾਂ ਕੁਦਰਤੀ ਮਾਰ ਪੈ ਰਹੀ ਹੈ, ਕੁਛ ਇੱਥੇ ਖਰੀਦਣ 'ਚ ਵੀ ਅੜਿੱਕਾ ਆ ਰਿਹਾ।
ਠੀਕ ਹੁੰਦਾ ਜੀ, ਸਾਨੂੰ ਚੋਰੇ ਸਮਝਦੇ ਨੇ, ਕਹਿੰਦੇ ਚਿੱਟੀ ਹੋ ਗਈ, ਇਹ ਚਿੱਟੀ ਹੋ ਗਈ ਜੀ ਕਹਿੰਦੇ।
ਕਿਸਾਨ ਤਾਂ ਇਹਦੇ ਲਈ ਜ਼ਿੰਮੇਵਾਰ ਹੈ ਨਹੀਂਗਾ।
ਨਹੀਂ, ਹੁਣ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਰੱਬ ਨੇ ਮੀਂਹ ਪਾਇਆ ਜੀ। ਹੈਂ।
ਮੰਡੀ ਦੇ ਵਿੱਚ ਕਿੱਦਾਂ ਦੇ ਪ੍ਰਬੰਧ ਨੇ?
ਆਹ ਮੰਡੀ ਵਾਲੀ ਗੱਲ, ਇੱਥੇ ਜਾਮ ਲੱਗਿਆ ਸੀਗਾ ਜੀ, ਇਸੇ ਕਰਕੇ ਲੱਗਿਆ ਸੀ ਜਾਮ ਕੱਲ੍ਹ। ਜੇ ਕਣਕ ਨਹੀਂ ਖਰੀਦਦੇ ਸੀ, ਸਾਡੇ ਇੰਤਜ਼ਾਮ ਕਾਹਦੇ ਨੇ?
ਪਰ ਆੜ ਆੜ੍ਹਤੀਆਂ ਵੱਲੋਂ ਤਰਪਾਲਾਂ ਵਗੈਰਾ ਹੈਗੀਆਂ?
ਇਹਨਾਂ ਕੋਲ ਹੈਗੀਆਂ ਨੇ, ਇਹਨਾਂ ਕੋਲ ਸਮਾਨ ਹੈਗਾ।
ਦੇਖੋ ਜੀ, ਸਾਰੇ ਲਗਭਗ ਜੀ ਦੋ ਟਰਾਲੀਆਂ ਲਿਆਂਦੀਆਂ ਵਾ ਸੀ ਜੀ ਕੱਲ੍ਹ ਦੀਆਂ, ਲਗਭਗ ਤਿੰਨ ਚਾਰ ਦਿਨ ਸਾਨੂੰ ਬੈਠਿਆਂ ਨੂੰ ਹੋ ਗਏ। ਦੇਖੋ, ਅੱਜ ਮੌਸਮ ਨੇ ਇੰਨਾ ਨੁਕਸਾਨ ਹੋ ਗਿਆ ਜੀ ਬਈ ਕਣਕ ਤਾਂ ਲਗਭਗ ਬਚਣਾ ਨਹੀਂ ਜੀ, ਜਿੰਨਾ ਮ- ਮੰਡੀ 'ਚ ਮਾਲ ਪਿਆ ਹੈ ਜੀ। ਘੱਟ ਤੋਂ ਘੱਟ ਵੀ ਤੁਸੀਂ ਦੇਖੋ ਬਈ ਬਾਰਿਸ਼ ਨੇ ਇੰਨਾ ਨੁਕਸਾਨ ਕੀਤਾ ਜੀ, ਸਾਰੀ ਕਣਕ ਭਿੱਜ ਗਈ ਜੀ, ਇਹ ਲੁੰਗ ਜਾਣੀ ਜੀ। ਹੁਣ ਇਹਦਾ ਕੌਣ ਜ਼ਿੰਮੇਵਾਰ ਹੈ ਜੀ? ਸਰਕਾਰ ਇਹਦੀ ਜ਼ਿੰਮੇਵਾਰੀ ਲਊਗੀ ਜੀ ਫਿਰ ਜਿਹੜਾ ਕਿਸਾਨਾਂ ਦਾ ਇੰਨਾ ਨੁਕਸਾਨ ਹੋਇਆ ਜੀ। ਕਿਸਾਨ ਕਿਆ ਕਰੇ ਜੀ, ਦੱਸੋ? ਜੇ ਮੰਡੀ ਪੱਕੀ ਹੁੰਦੀ ਜੀ ਤਾਂ ਇਹਦਾ ਕੁਛ ਬਚਾਅ ਹੋ ਜਾਣਾ ਸੀਗਾ ਜੀ। ਜੇ ਇਹ ਹੀ ਸ- ਜਿਹੜਾ ਅੱਜ ਉਪਰਾਲਾ ਥੋੜ੍ਹਾ ਬਹੁਤ ਸਰਕਾਰ ਨੇ ਕੀਤਾ ਭਰਨ ਦਾ, ਜੇ ਚਾਰ ਪੰਜ ਦਿਨ ਪਹਿਲਾਂ ਪਹਿਲੀ ਤਰੀਕ ਤੋਂ ਜਿਹੜੀ ਸਰਕਾਰੀ ਖਰੀਦ ਹੈ ਸ਼ੁਰੂ ਹੈ ਜੀ, ਕਿੰਨੇ ਦਿਨ ਹੋ ਗਏ ਜੀ? ਚੌਵੀ ਬਾਈ ਚੌਵੀ ਦਿਨ ਹੋ ਗਏ ਜੀ। ਹਾਂਜੀ, ਸਿਰਫ ਇਹ ਟੀਵੀਆਂ 'ਚ ਜਾਂ ਅਖਬਾਰਾਂ 'ਚ ਹੈ ਜੀ, ਜ਼ਮੀਨੀ ਤੌਰ 'ਤੇ ਕੋਈ ਕੰਮ ਨਹੀਂ ਜੀ ਸਹੀ ਟਾਈਮ 'ਤੇ ਹੁੰਦਾ ਜੀ।
ਉਹ ਗੜਾ ਜੀ ਪਿਆ ਜਿਹੜੀ ਫਰੂਟ ਜਿਹੜੇ ਦਾ ਪਿਆ ਸੀ ਬਾਹਰ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਹੁਣ ਪੂਰਾ ਹੀ ਹੋਣਾ, ਖੜੀ ਕਣਕ ਦਾ ਤਾਂ ਜਮਾਂ ਹੀ ਨੁਕਸਾਨ ਹੋਣਾ।
ਨਹੀਂ, ਮੰਡ ਤੁਸੀਂ ਮੰਡੀ 'ਚ ਫਸਲ ਲੈ ਕੇ ਆਏ ਹੋ ਤੇ ਕੀ ਸਰਕਾਰ ਤੋਂ ਮੰਗ ਕਰਦੇ ਹੋ ਜੀ?
ਮੰਗ ਤਾਂ ਹੁਣ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਵੀ ਮਿਲਣਾ ਚਾਹੀਦਾ ਜਿਹੜਾ ਖਰਾਬਾ ਇਹਦਾ।
ਤੇ ਖੇਤਾਂ ਵਾਲੀ ਦਾ ਖਰਾਬਾ ਹੀ ਖਰਾਬਾ, ਜਿਹੜੀ ਉਰੇ ਆ ਗਈ, ਚਲੋ ਤਾਂ ਹੁਣ ਪਿੱਜ ਪੁੱਜ ਗਈ। ਖੇਤਾਂ 'ਚ ਖੜੀ ਆ, ਉਹਦਾ ਆਇਆ ਹੀ ਕੁਛ ਨਹੀਂ।
ਠੀਕ ਹੈ।
ਇਹ ਹੁਣ ਪਾਣੀ 'ਚ ਤੈਰਦੀ ਕਿਸਾਨਾਂ ਦੀ ਉਹ ਮਿਹਨਤ ਹੈ ਜਿਸ ਨੂੰ ਦਿਨ ਰਾਤ ਕਰਕੇ ਇਹਨਾਂ ਕਿਸਾਨਾਂ ਨੇ ਪਾਲਿਆ ਸੀ, ਇਸ ਉਮੀਦ 'ਚ ਕਿ ਉਹਨਾਂ ਨੂੰ ਮੁਨਾਫਾ ਹੋਵੇਗਾ, ਉਹਨਾਂ ਦੇ ਪਰਿਵਾਰਾਂ ਦਾ ਭਵਿੱਖ ਬਣੇਗਾ ਤੇ ਸਿਰ ਤੇ ਪਏ ਕਰਜ਼ੇ ਲੱਥਣਗੇ। ਪਰ ਕੁਝ ਪ੍ਰਸ਼ਾਸਨ ਦੀ ਅਣਗਹਿਲੀ ਤੇ ਕੁਝ ਬੇਮੌਸਮੀ ਬਰਸਾਤ ਨੇ ਕਿਸਾਨਾਂ ਦਾ ਵੱਡਾ ਨੁਕਸਾਨ ਕੀਤਾ ਹੈ। ਹੁਣ ਇਹ ਕਿਸਾਨ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।